3.5 ਲੱਖ ਕਰੋੜ ਦਾ ਕਰਜ਼ਾ ਹੋ ਚੁੱਕਾ ਅੱਜ ਪੰਜਾਬ ਤੇ। ਤੇ ਭਗਵੰਤ ਮਾਨ ਪਹਿਲਿਆਂ ਵਾਂਗ, ਬਾਦਲਾਂ ਵਾਂਗ ਤੇ ਕਾਂਗਰਸ ਵਾਂਗ ਉਸੇ ਤਰ੍ਹਾਂ ਹੀ ਸਪੀਡ ਨਾਲ ਲੋਨ ਲੈ ਰਿਹਾ ਹੈ। ਮੈਨੂੰ ਪਟਿਆਲੇ ਤੋਂ ਪਾਰਲੀਮੈਂਟ ਦਾ ਟਿਕਟ ਦਿੱਤਾ ਹੈ ਜੀ, ਤੇ ਉੱਥੇ ਮੁੱਦੇ ਜਿਹੜੇ ਪੰਜਾਬ ਦੇ ਨੇ, ਜਿਹੜੇ ਸਿੱਖਾਂ ਦੇ ਨੇ, ਇਹ ਸਾਰੇ ਮੁੱਦੇ ਹੀ ਲੈ ਕੇ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਾਵਾਂਗੇ। ਸਿੱਖਾਂ ਨਾਲ ਤੇ ਪੰਜਾਬ ਨਾਲ, ਕੋਈ ਪੰਜਾਬ ਨਾਲ ਨਿਵੇਕਲਾ ਧੱਕਾ ਨਹੀਂ ਹੋ ਰਿਹਾ, ਕੋਈ ਸਿੱਖਾਂ ਨਾਲ ਨਹੀਂ, ਦੋਵਾਂ ਨਾਲ ਹੀ ਧੱਕਾ ਹੋ ਰਿਹਾ। ਇਹ ਗੱਦਾਰ ਮੇਰੇ ਉਲਟ ਅੱਜ ਅੱਡ ਅੱਡ ਧਿਰਾਂ ਬਣਾ ਕੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਪਾਜ ਨੰਗੇ ਕਰਾਂਗੇ।
ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸਿਓ ਜਿਹੜਾ ਅੱਜ ਰਾਜਪੁਰੇ ਦੇ ਵਿੱਚ ਪਹੁੰਚੇ ਜਨਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅੱਜ ਮੀਟਿੰਗ ਹੈ ਚੋਣਾਂ ਦੇ ਸੰਬੰਧ 'ਚ, ਕਿਉਂ ਕਰਕੇ ਪਾਰਟੀ ਨੇ ਮੈਨੂੰ ਪਟਿਆਲੇ ਤੋਂ ਪਾਰਲੀਮੈਂਟ ਦਾ ਟਿਕਟ ਦਿੱਤਾ ਹੈ। ਸੋ ਸਰਦਾਰ ਜਗਜੀਤ ਸਿੰਘ ਜੀ, ਜਿਹੜੇ ਕਿ ਸਾਡੇ ਰਾਜਪੁਰੇ ਦੇ ਇੰਚਾਰਜ ਨੇ, ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਦੀਪ ਸਿੰਘ ਜੀ ਸਹਿਜਪੁਰਾ, ਇਹ ਵੀ ਨਾਲ ਨੇ। ਮੀਟਿੰਗ ਕਰਵਾ ਰਹੇ ਨੇ ਸਰਦਾਰ ਜਗਜੀਤ ਸਿੰਘ ਜੀ। ਸਾਡਾ ਯੂਥ ਦਾ ਮੁੰਡਾ ਗੁਰਫਤਿਹ ਸਿੰਘ ਜੀ ਵੀ ਨੌਜਵਾਨ ਸਾਡਾ ਹੁਣ ਨਵਾਂ ਇੱਥੇ ਅਪੁਆਇੰਟ ਕੀਤਾ, ਉਹ ਵੀ ਹੈਗਾ। ਸੋ ਅੱਜ ਦਾ ਮੇਨ ਮਕਸਦ ਤਾਂ ਇਹੀ ਹੈ ਕਿ ਅਸੀਂ ਜਿਵੇਂ ਪਿਛਲੇ 3-4 ਦਿਨ ਤੋਂ ਆਪਣਾ ਚੋਣਾਂ ਦੀਆਂ ਸਰਗਰਮੀਆਂ ਸ਼ੁਰੂ ਕੀਤੀਆਂ ਨੇ, ਉਹਦੇ ਹੀ ਸੰਬੰਧ ਦੇ ਵਿੱਚ ਅਸੀਂ ਅੱਜ ਰਾਜਪੁਰੇ ਆਏ ਹਾਂ ਤੇ ਮੀਟਿੰਗ ਕਰਾਂਗੇ, ਜਿੱਥੇ ਇਹ ਕਹਿਣਗੇ ਸਰਦਾਰ ਜਗਜੀਤ ਸਿੰਘ ਜੀ, ਤੇ ਉੱਥੇ ਮੁੱਦੇ ਜਿਹੜੇ ਪੰਜਾਬ ਦੇ ਨੇ, ਜਿਹੜੇ ਸਿੱਖਾਂ ਦੇ ਨੇ, ਇਹ ਸਾਰੇ ਮੁੱਦੇ ਹੀ ਲੈ ਕੇ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਾਵਾਂਗੇ। ਸੋ ਮੇਨ ਮੁੱਦੇ ਤਾਂ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੋਂ ਲੈ ਕਰਕੇ ਜੋ ਵੀ ਪਿਛਲੇ 25-30 ਸਾਲ ਤੋਂ ਲਗਾਤਾਰ, ਮੈਂ ਤਾਂ 46 ਸਾਲ ਕਹਿੰਦਾ ਹੁੰਦਾ, 1978 ਤੋਂ ਲੈ ਕਰਕੇ ਅੱਜ ਤੱਕ ਲਗਾਤਾਰ ਸਿੱਖਾਂ ਨਾਲ ਤੇ ਪੰਜਾਬ ਨਾਲ, ਕੋਈ ਪੰਜਾਬ ਨਾਲ ਨਿਵੇਕਲਾ ਧੱਕਾ ਨਹੀਂ ਹੋ ਰਿਹਾ, ਕੋਈ ਸਿੱਖਾਂ ਨਾਲ ਨਹੀਂ, ਦੋਵਾਂ ਨਾਲ ਹੀ ਧੱਕਾ ਹੋ ਰਿਹਾ ਹੈ। ਕਿਉਂਕਿ ਸਿੱਖ ਵੱਡੀ ਗਿਣਤੀ 'ਚ ਨੇ ਪੰਜਾਬ 'ਚ, ਉਹ ਸਿੱਖ ਪੰਜਾਬ 'ਚ ਰਹਿਣ ਕਰਕੇ ਜਿਹੜੀ ਇੰਡੀਅਨ ਸਟੇਟ ਹੈ, ਉਹ ਪਤਾ ਨਹੀਂ, ਦੱਸਦੀ ਨਹੀਂ, ਸਾਨੂੰ ਹੀ ਅੰਦਾਜ਼ੇ ਲਾਉਣੇ ਪੈਂਦੇ ਨੇ ਕਿਹੜੇ ਕਾਰਨ ਕਰਕੇ ਪੰਜਾਬ ਤੇ ਸਿੱਖਾਂ ਨੂੰ ਖੋਖਲਾ ਕਰਨਾ ਚਾਹੁੰਦੀ ਹੈ ਤੇ ਬਹੁਤ ਹੱਦ ਤੱਕ ਕਰ ਵੀ ਦਿੱਤਾ ਹੈ। ਪਰ ਕਿਹਦੇ ਸਿਰ ਤੇ ਕੀਤਾ ਹੈ? ਜਿਹੜੇ ਗੱਦਾਰ ਮੇਰੇ ਉਲਟ ਅੱਜ ਅੱਡ ਅੱਡ ਧਿਰਾਂ ਬਣਾ ਕੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਪਾਜ ਨੰਗੇ ਕਰਾਂਗੇ। ਹਜੇ ਕੁਝ ਪਾਰਟੀ ਦੇ ਆ ਗਏ, ਕੁਝ ਪਾਰਟੀਆਂ ਦੇ ਨਹੀਂ ਆਏ, ਸਾਰੇ ਆ ਜਾਣ ਖਾਨ ਸਾਹਿਬ, ਉਸ ਤੋਂ ਬਾਅਦ ਅਸੀਂ ਸਾਰਿਆਂ ਦੇ ਪਾਜ ਲੋਕਾਂ ਵਿੱਚ ਲੈ ਕੇ ਆਵਾਂਗੇ ਵੀ ਲੋਕੋ, 46 ਸਾਲ ਜਾਂ ਅੱਧੀ ਸਦੀ ਦਾ ਧੋਖਾ ਤੁਹਾਨੂੰ ਦੇ ਰਹੇ ਨੇ, ਜੇ ਹੁਣ ਵੀ ਤੁਸੀਂ ਨਹੀਂ ਸਮਝੇ ਤਾਂ ਫਿਰ ਤੁਹਾਡਾ ਰੱਬ ਰਾਖਾ। ਅਸੀਂ ਅੱਜ ਵੀ ਚੱਲਦੇ ਹਾਂ, ਕੱਲ੍ਹ ਵੀ ਚੱਲਦੇ ਸੀ ਤੇ ਕੱਲ੍ਹ ਵੀ ਚੱਲਦੇ ਰਹਾਂਗੇ। ਅਸੀਂ ਤੁਹਾਡੀ ਗੱਲ ਜਿਹੜੀ ਹੈ ਉਹ ਲੋਕਾਂ 'ਚ ਰਹਿ ਕੇ ਵੀ ਕਰਾਂਗੇ, ਸੜਕਾਂ ਤੇ ਵੀ ਕਰਾਂਗੇ, ਕਰ ਰਹੇ ਹਾਂ। ਤੇ ਤੁਸੀਂ ਜੇ ਮੌਕਾ ਦਿਓਗੇ, ਆਹੀ ਗੱਲਾਂ ਜਿਹੜੀਆਂ ਨੇ ਉਹ ਪਾਰਲੀਮੈਂਟ ਜਾ ਕੇ ਕਰਾਂਗੇ, ਤਾਂ ਜੋ ਦੁਨੀਆ ਦੇ ਵੱਡੇ ਪਲੇਟਫਾਰਮ ਤੇ ਤੁਹਾਡੀਆਂ ਮੁਸ਼ਕਲਾਂ ਜਾਂ ਤੁਹਾਡੇ ਨਾਲ ਹੋਣ ਵਾਲੇ ਧੱਕੇ, ਚਾਹੇ ਉਹ ਪਾਣੀਆਂ ਦੇ ਰੂਪ 'ਚ ਹੋਣ, ਚਾਹੇ ਉਹ ਸਾਡੇ ਤੇ ਅੱਡ ਅੱਡ ਕਾਨੂੰਨ ਬਣਾ ਕੇ ਚੰਡੀਗੜ੍ਹ ਵੱਖ ਕਰਤਾ ਹੋਵੇ, ਜਾਂ ਸੈਂਟਰ ਦੇ ਸਰਵਿਸਿਜ਼ ਰੂਲ ਲਾਤੇ ਹੋਣ, ਜਾਂ ਸਾਡੇ ਕੋਲ ਡੈਮਾਂ ਦਾ ਕੰਟਰੋਲ ਬਿਲਕੁਲ ਖਤਮ ਕਰਤਾ ਹੋਵੇ, ਜਾਂ ਇਹ ਸਾਰਾ ਕੁਝ ਆਰਥਿਕ ਪੱਖੋਂ ਸਾਡੀ ਇੰਡਸਟਰੀ ਖਤਮ ਕਰਤੀ, ਸਾਨੂੰ ਕੋਈ ਵਿਸ਼ੇਸ਼ ਪੈਕੇਜ ਨਹੀਂ ਮਿਲਿਆ, ਤੇ ਨਾ ਇਹਨਾਂ ਨੁਮਾਇੰਦਿਆਂ ਨੇ ਜਿਹੜੇ ਮੇਰੇ ਆਪੋਜੀਟ ਖੜ੍ਹੇ ਨੇ ਆਪਣੀ ਆਪਣੀ ਸੱਤਾ ਦੇ ਟਾਈਮ ਤੇ ਇੱਕ ਵੀ ਗੱਲ ਐਸੀ ਨਹੀਂ ਕੀਤੀ ਕਿ ਪੰਜਾਬ ਦਾ ਕੋਈ ਆਰਥਿਕ ਪੱਖ ਹੋਵੇ। 3.5 ਲੱਖ ਕਰੋੜ ਦਾ ਕਰਜ਼ਾ ਹੋ ਚੁੱਕਾ ਅੱਜ ਪੰਜਾਬ ਤੇ, ਤੇ ਭਗਵੰਤ ਮਾਨ ਪਹਿਲਿਆਂ ਵਾਂਗ, ਬਾਦਲਾਂ ਵਾਂਗ ਤੇ ਕਾਂਗਰਸ ਵਾਂਗ ਉਸੇ ਤਰ੍ਹਾਂ ਹੀ ਸਪੀਡ ਨਾਲ ਲੋਨ ਲੈ ਰਿਹਾ ਹੈ। ਆਖਰ ਉਹ ਅੱਜ ਜੰਮਦਾ ਬੱਚਾ, ਕਿਉਂਕਿ 2.75 ਕਰੋੜ ਸਾਡੇ ਪੰਜਾਬ ਦੀ ਆਬਾਦੀ ਹੈ ਤੇ 3.5 ਲੱਖ ਕਰੋੜ ਰੁਪਈਆ ਸਾਡੇ ਤੇ ਕਰਜ਼ਾ ਹੈ। ਜੰਮਦਾ ਬੱਚਾ 2.75 ਲੱਖ ਜਾਂ 3.5 ਲੱਖ ਦਾ ਕਰਜ਼ਈ ਹੋ ਜਾਂਦਾ ਹੈ। ਬੇਸ਼ੱਕ ਉਹਨੇ ਕਰਜ਼ਾ ਲਿਆ ਜਾਂ ਨਹੀਂ, ਕਿਉਂ ਉਤਾਰਨਾ ਤਾਂ ਪੰਜਾਬ ਦੇ ਲੋਕਾਂ ਨੇ ਹੈ। ਭਗਵੰਤ ਮਾਨ ਆਪਣੇ ਘਰ ਚਲ ਜੂਗਾ, ਸੁਖਬੀਰ ਆਪਣੇ ਘਰ ਚਲਾ ਗਿਆ, ਅਮਰਿੰਦਰ ਸਿੰਘ ਆਪਣੇ ਘਰ ਚਲਾ ਗਿਆ, ਪਿੱਛੇ ਰਹਿ ਕੇ ਜਿਹੜੀ ਬੀਜੇਪੀ ਆਨੰਦ ਮਾਣਦੀ ਰਹੀ ਹੈ ਉਹ ਆਪਣੇ ਘਰ ਚਲੇ ਗਏ। ਦੁੱਖ ਕਿਹਨੇ ਝੱਲਿਆ? ਦੁੱਖ ਪੰਜਾਬ ਦੇ ਲੋਕਾਂ ਨੇ ਝੱਲਿਆ। ਉਹ ਸਾਰੀਆਂ ਗੱਲਾਂ ਅੱਗੇ ਲੈ ਕੇ ਜਾਵਾਂਗੇ ਤੇ ਮੈਨੂੰ ਆਸ ਹੈ ਕਿ ਤੁਸੀਂ ਸਾਡਾ ਸਾਥ ਦਿੰਦੇ ਰਹੇ ਤਾਂ ਇਹ ਗੱਲਾਂ ਦੇ ਕਰਕੇ ਲੋਕ ਇਸ ਵਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਪੰਜਾਬ ਦੀ ਅਸਲੀ ਧਿਰ ਸਮਝ ਕੇ ਪਾਰਲੀਮੈਂਟ 'ਚ ਭੇਜੂ।
ਤੁਸੀਂ 13 ਦੇ 13 ਸੀਟਾਂ ਤੋਂ ਲੜ ਰਹੇ ਹੋ?
ਅਸੀਂ 5 ਪੰਜਾਬ 'ਚ ਤੇ 2 ਹਰਿਆਣੇ 'ਚ ਖੜ੍ਹੇ ਕਰਤੇ ਨੇ। 3 ਦਿਨਾਂ ਬਾਅਦ ਅਸੀਂ 2 ਅੰਮ੍ਰਿਤਸਰ ਦਾ ਤੇ ਤਰਨਤਾਰਨ ਦਾ ਐਲਾਨ ਕਰਾਂਗੇ। ਉਸ ਤੋਂ ਬਾਅਦ ਅਸੀਂ 2 ਫਤਿਹਗੜ੍ਹ ਸਾਹਿਬ ਤੇ ਫਿਰੋਜ਼ਪੁਰ ਤੇ ਸਾਡੀ ਵਿਚਾਰ ਹੋ ਰਹੀ ਆ, ਪਰ ਅੰਮ੍ਰਿਤਸਰ ਸਾਹਿਬ ਤੇ ਤਰਨਤਾਰਨ ਤੇ ਹੋ ਗਈ, ਇਹਦੇ ਨਾਲ ਅਸੀਂ 7 ਹੋਵਾਂਗੇ। ਇੱਕ ਦੋ ਕੈਂਡੀਡੇਟ ਅਸੀਂ ਅਗਲੇ ਦਿਨ ਤੁਹਾਨੂੰ ਸਪਸ਼ਟ ਵੀ ਕਰ ਦਾਂਗੇ, ਸਾਡਾ ਅਲਾਇੰਸ ਹੋਏਗਾ। ਮਤਲਬ ਕਹਿਣ ਤੋਂ ਕੁੱਲ ਮਿਲਾ ਕੇ ਅਸੀਂ 9 ਜਾਂ 10 ਦੇ ਉੱਪਰ ਅਸੀਂ ਇਸ ਇਲੈਕਸ਼ਨ ਦੇ ਵਿੱਚ ਪਹੁੰਚ ਜਾਵਾਂਗੇ।
ਅਲਾਇੰਸ ਕਿਸ ਨਾਲ ਹੋਏਗਾ ਜੀ?
ਜਿਹੜਾ ਹੋਏਗਾ ਮੈਂ ਤੁਹਾਨੂੰ ਦੱਸ ਦਾਂਗਾ, ਹੋਏਗਾ ਕੁਛ ਐਸੀ ਆਜ਼ਾਦ ਬੰਦਿਆਂ ਨਾਲ ਹੀ ਹੋਏਗਾ, ਪ੍ਰਭਾਵਸ਼ਾਲੀ ਬੰਦਿਆਂ ਨਾਲ ਹੋਊਗਾ ਜਿਨ੍ਹਾਂ ਦਾ ਪ੍ਰਭਾਵ ਹੈ, ਜਿਹੜੇ ਆਪਣੇ ਐਲਾਨ ਕਰ ਚੁੱਕੇ ਨੇ। ਉਹ ਮੈਂ ਅਗਲੀ ਜਿਹੜੀ ਮੀਟਿੰਗ ਹਫ਼ਤੇ ਬਾਅਦ, 4 ਦਿਨਾਂ ਬਾਅਦ ਤੁਹਾਡੇ ਨਾਲ ਕਰਾਂਗਾ।